ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ ਮੈਂ ਸੁਮਨਪ੍ਰੀਤ ਕੌਰ। ਅੱਜ ਹੈ ਛੇ ਸਤੰਬਰ ਦੋ ਹਜ਼ਾਰ ਪੱਚੀ। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ ਛੇ ਸਤੰਬਰ ਦੋ ਹਜ਼ਾਰ ਪੱਚੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਕਿਸ ਰਾਜ ਸਰਕਾਰ ਨੇ ਹਾਲ ਹੀ ਵਿੱਚ ਕਿਰਤ ਕਾਨੂੰਨ ਸੁਧਾਰਾਂ ਤਹਿਤ ਲੰਬੇ ਕੰਮਕਾਰੀ ਘੰਟਿਆਂ ਨੂੰ ਮਨਜ਼ੂਰੀ ਦਿੱਤੀ ਹੈ? ਹਾਂਜੀ, ਰੀਸੈਂਟਲੀ ਮਹਾਰਾਸ਼ਟਰ ਦੀ ਗੌਰਮੈਂਟ ਨੇ ਕਿਰਤ ਕਾਨੂੰਨ ਸੁਧਾਰਾਂ ਤਹਿਤ ਲੰਬੇ ਕੰਮਕਾਜੀ ਘੰਟਿਆਂ ਨੂੰ ਮਨਜ਼ੂਰੀ ਦਿੱਤੀ। Option A is the right answer. ਮੁੱਖ ਮੰਤਰੀ ਦਵਿੰਦਰ ਫੜਨਵੀਸ ਦੀ ਅਗਵਾਈ ਵਾਲੀ ਮਹਾਰਾਸ਼ਟਰ ਦੀ ਗੌਰਮੈਂਟ ਨੇ ਕਿਰਤ ਕਾਨੂੰਨ ਵਿੱਚ ਬਦਲਾਵ ਕੀਤਾ, ਜਿਸ ਦੇ ਅਕੋਰਡਿੰਗ ਫੈਕਟਰੀ ਐਕਟ ਰੋਜ਼ਾਨਾ ਕੰਮ ਦੇ ਘੰਟੇ ਵਧਾ ਕੇ ਬਾਰਾਂ ਘੰਟੇ ਕੀਤੇ ਗਏ ਤੇ ਓਵਰਟਾਈਮ ਇੱਕ ਸੌ ਚੁਤਾਲੀ ਘੰਟੇ ਤਿਮਾਹੀ ਕੀਤਾ ਗਿਆ ਪਰ ਤਿਮਾਹੀ। ਦੁਕਾਨ ਅਤੇ ਸਥਾਪਨਾ ਐਕਟ, ਜਿਹਦੇ ਵਿੱਚ ਰੋਜ਼ਗਾਰ ਘੰਟੇ ਦਸ ਦਸ ਘੰਟੇ ਕੀਤੇ ਗਏ ਆ, ਓਵਰਟਾਈਮ ਇੱਕ ਸੌ ਚੁਤਾਲੀ ਘੰਟੇ ਪਰ ਤਿਮਾਹੀ ਕੀਤਾ ਗਿਆ। ਹੁਣ ਇਹ ਬਿੱਲ ਮਹਾਰਾਸ਼ਟਰ ਦੀ ਗੌਰਮੈਂਟ ਨੇ ਪਾਸ ਕਰਕੇ ਕਾਨੂੰਨ ਬਣਾਇਆ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਮਹਾਰਾਸ਼ਟਰ, ਮਹਾਰਾਸ਼ਟਰ ਦੀ ਕੈਪੀਟਲ ਆ ਮੁੰਬਈ। ਇੱਥੋਂ ਦੇ ਚੀਫ ਮਿਨਿਸਟਰ ਦਵਿੰਦਰ ਫੜਨਵੀਸ ਤੇ ਗਵਰਨਰ ਆ ਸੀ ਪੀ ਰਾਧਾ ਕ੍ਰਿਸ਼ਨਨ। ਮਹਾਰਾਸ਼ਟਰ ਦੇ ਵਿੱਚ ਗੁਗਾਮਲ ਨੈਸ਼ਨਲ ਪਾਰਕ ਆ, ਬੋਰੀਬਿਲੀ ਨੈਸ਼ਨਲ ਪਾਰਕ ਆ, ਤਾਡੋਬਾ ਨੈਸ਼ਨਲ ਪਾਰਕ ਆ, ਚੰਦੌਲੀ ਨੈਸ਼ਨਲ ਪਾਰਕ ਆ, ਸੰਜੇ ਗਾਂਧੀ ਨੈਸ਼ਨਲ ਪਾਰਕ ਆ, ਨਵੇਂ ਗਾਉਂ ਨੈਸ਼ਨਲ ਪਾਰਕ ਆ, ਤਨਸਾ ਵਾਈਲਡ ਲਾਈਫ ਸੈਂਚੁਰੀ ਆ, ਲੋਨਾਰ ਝੀਲ ਆ, ਉਜਾਨੀ ਡੈਮ ਆ, ਜੈਕਵਾੜੀ ਡੈਮ ਆ, ਕੋਇਨਾ ਡੈਮ ਆ। ਤੇ ਇਸ ਤੋਂ ਇਲਾਵਾ ਮੂੰਗਫਲੀ ਦੇ ਉਤਪਾਦਨ ਵਿੱਚ ਸਭ ਤੋਂ ਵੱਧ ਮਹਾਰਾਸ਼ਟਰ ਟੌਪ 'ਤੇ ਆ। ਸਭ ਤੋਂ ਵੱਧ ਉਤਪਾਦਨ ਮੂੰਗਫਲੀ ਦਾ ਮਹਾਰਾਸ਼ਟਰ ਵਿੱਚ ਹੁੰਦਾ। ਮਹਾਰਾਸ਼ਟਰ ਵਿੱਚ ਸਭ ਤੋਂ ਵੱਧ ਸੂਤੀ ਕੱਪੜੇ ਦੇ ਕਾਰਖਾਨੇ ਆ। ਮਹਾਰਾਸ਼ਟਰ ਦੇ ਨਾਗਪੁਰ ਵਿੱਚ ਮਾਰਬਤ ਤਿਉਹਾਰ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ। ਯੂ ਪੀ ਆਈ ਦੀ ਵਰਤੋਂ ਵਿੱਚ ਮਹਾਰਾਸ਼ਟਰ ਟੌਪ 'ਤੇ ਰਿਹਾ। ਮਹਾਰਾਸ਼ਟਰ ਨੇ ਅਧਿਕਾਰਿਤ ਤੌਰ 'ਤੇ ਗਣੇਸ਼ ਉਤਸਵ ਨੂੰ ਰਾਜ ਤਿਉਹਾਰ ਵਜੋਂ ਘੋਸ਼ਿਤ ਕੀਤਾ। ਮਹਾਰਾਸ਼ਟਰ ਸਰਕਾਰ ਪੰਜ ਲੱਖ ਤੋਂ ਵੱਧ ਗਿੱਗ ਵਰਕਰਾਂ ਲਈ ਸਮਾਜਿਕ ਸੁਰੱਖਿਆ ਯੋਜਨਾ ਸ਼ੁਰੂ ਕਰੇਗੀ। ਗਿੱਗ ਵਰਕਰ ਕਿਹੜੇ ਹੁੰਦੇ ਆ? ਜਿਹੜੇ ਆਨਲਾਈਨ ਡਿਲੀਵਰੀ ਕਰਦੇ ਆ, ਠੀਕ ਹੈ। ਤੇ ਮਹਾਰਾਸ਼ਟਰ ਨੇ ਉਹਨਾਂ ਦੇ ਲਈ ਸਮਾਜਿਕ ਸੁਰੱਖਿਆ ਯੋਜਨਾ ਸ਼ੁਰੂ ਕੀਤੀ ਹੈ। ਮਹਾਰਾਸ਼ਟਰ ਦੇ ਕੋਲੀ ਭਾਈਚਾਰੇ ਨੇ ਨਾਰਲੀ ਪੂਰਨਿਮਾ ਮਨਾਈ। ਦਿਸ਼ਾ ਮੁਹਿੰਮ ਮਹਾਰਾਸ਼ਟਰ ਵਿੱਚ ਲਾਗੂ ਕੀਤੀ ਗਈ। ਭਾਰਤ ਦੇ ਪਹਿਲੇ ਏ ਆਈ ਸੰਚਾਲਿਤ ਆਂਗਨਵਾੜੀ ਕੇਂਦਰ ਦਾ ਮਹਾਰਾਸ਼ਟਰ ਵਿੱਚ ਉਦਘਾਟਨ ਕੀਤਾ ਗਿਆ। ਮਹਾਰਾਸ਼ਟਰ ਪਸ਼ੂ ਧਨ ਅਤੇ ਪੋਲਟਰੀ ਨੂੰ ਖੇਤੀਬਾੜੀ ਦਾ ਦਰਜਾ ਦੇਣ ਵਾਲਾ ਪਹਿਲਾ ਰਾਜ ਬਣਿਆ।
ਨੈਕਸਟ ਹੈ, ਹਾਲ ਹੀ ਵਿੱਚ ਕਿੰਨੇ ਅਧਿਆਪਕਾਂ ਨੂੰ ਰਾਸ਼ਟਰੀ ਅਧਿਆਪਕ ਪੁਰਸਕਾਰ ਦੋ ਹਜ਼ਾਰ ਪੱਚੀ ਲਈ ਚੁਣਿਆ ਗਿਆ? ਹਾਂਜੀ, ਰਾਸ਼ਟਰੀ ਅਧਿਆਪਕ ਪੁਰਸਕਾਰ ਦੋ ਹਜ਼ਾਰ ਪੱਚੀ, ਜਿਵੇਂ ਕਿ ਤੁਹਾਨੂੰ ਪਤਾ ਨੈਸ਼ਨਲ ਟੀਚਰ ਡੇ ਹਰੇਕ ਸਾਲ ਪੰਜ ਸਤੰਬਰ ਨੂੰ ਮਨਾਇਆ ਜਾਂਦਾ ਤੇ ਪੰਜ ਸਤੰਬਰ ਨੂੰ ਟੋਟਲ ਪੰਤਾਲੀ ਅਧਿਆਪਕਾਂ ਨੂੰ ਰਾਸ਼ਟਰੀ ਅਧਿਆਪਕ ਪੁਰਸਕਾਰ ਲਈ ਚੁਣਿਆ ਗਿਆ। Option C is the right answer. ਸਿੱਖਿਆ ਮੰਤਰਾਲੇ ਨੇ ਰਾਸ਼ਟਰੀ ਅਧਿਆਪਕ ਪੁਰਸਕਾਰ ਦੋ ਹਜ਼ਾਰ ਪੱਚੀ ਦੇ ਜੇਤੂਆਂ ਦਾ ਐਲਾਨ ਕਰ ਦਿੱਤਾ, ਜਿਹਦੇ ਵਿੱਚ ਸਾਡੇ ਦੇਸ਼ ਦੇ ਕੁੱਲ ਪੰਤਾਲੀ ਅਧਿਆਪਕਾਂ ਨੂੰ ਸਕੂਲ ਸਿੱਖਿਆ ਵਿੱਚ ਉਹਨਾਂ ਦੇ ਯੋਗਦਾਨ ਲਈ ਚੁਣਿਆ ਗਿਆ। ਇਹ ਪੁਰਸਕਾਰ ਪੰਜ ਸਤੰਬਰ ਦੋ ਹਜ਼ਾਰ ਪੱਚੀ ਨੂੰ ਪ੍ਰਦਾਨ ਕੀਤੇ ਜਾਣਗੇ, ਪਰ ਹੁਣ ਨਹੀਂ ਕੀਤੇ ਗਏ ਕਿਉਂਕਿ ਮੌਸਮ ਖਰਾਬ ਕਰਕੇ ਪੰਜਾਬ ਦੇ ਵਿੱਚ ਕੈਂਸਲ ਕਰ ਦਿੱਤੇ ਗਏ ਆ। ਠੀਕ ਹੈ, ਨੈਕਸਟ ਹੈ, ਕਿਸ ਜੀਐਸਟੀ ਕੌਂਸਲ ਦੀ ਮੀਟਿੰਗ ਨੇ ਹਾਲ ਹੀ ਵਿੱਚ ਟੈਕਸ ਸਲੈਬਾਂ ਨੂੰ ਮਿਲਾ ਦਿੱਤਾ? ਜਿਵੇਂ ਕਿ ਤੁਹਾਨੂੰ ਪਤਾ ਪੰਜ ਟੈਕਸ ਸਲੇਬ ਸਲੈਬ ਆ ਜਿਹੜੀਆਂ ਉਹ ਪੰਜ ਹੁੰਦੀਆਂ, ਇੱਕ ਪੰਜ ਪਰਸੈਂਟ, ਬਾਰਾਂ ਪਰਸੈਂਟ, ਪੰਜ ਪਰਸੈਂਟ, ਬਾਰਾਂ ਪਰਸੈਂਟ, ਅਠਾਰਾਂ ਪਰਸੈਂਟ ਤੇ ਅਠਾਈ ਪਰਸੈਂਟ। ਪਰ ਨਿਰਮਲਾ ਸੀਤਾਰਮਨ ਜਿਹੜੇ ਸਾਡੇ ਵਿੱਤ ਮੰਤਰੀ ਆ, ਉਹਨਾਂ ਨੇ ਇਹਦੇ ਵਿੱਚੋਂ ਬਾਰਾਂ ਪਰਸੈਂਟ ਤੇ ਅਠਾਈ ਪਰਸੈਂਟ ਵਾਲੀ ਸਲੈਬ ਨੂੰ ਹਟਾ ਦਿੱਤਾ। ਇਹਦੀ ਜਗ੍ਹਾ ਤੇ ਇਹਨੂੰ ਮਰਜ ਕਰਕੇ ਪੰਜ ਪਰਸੈਂਟ, ਅਠਾਰਾਂ ਪਰਸੈਂਟ ਅਤੇ ਚਾਲੀ ਪਰਸੈਂਟ ਵਾਲੀ ਜਿਹੜੀ ਸਲੈਬ ਆ, ਬਾਰਾਂ ਤੇ ਅਠਾਈ ਨੂੰ ਮਰਜ ਕਰਕੇ ਚਾਲੀ ਪਰਸੈਂਟ ਵਾਲੀ ਸਲੈਬ ਲਾਂਚ ਕਰ ਦਿੱਤੀ ਆ ਇਹਨਾਂ ਨੂੰ ਮਿਲਾ ਕੇ। ਠੀਕ ਹੈ, ਤੇ ਇਹ ਜੀਐਸਟੀ ਕੌਂਸਲ ਦੀ ਮੀਟਿੰਗ ਦੇ ਵਿੱਚ ਹੋਇਆ। ਜੀਐਸਟੀ ਕੌਂਸਲ ਕੌਂਸਲ ਦੀ ਇਹ ਕਿੰਨਵੀਂ ਮੀਟਿੰਗ ਸੀਗੀ? ਇਹ ਮੀਟਿੰਗ ਸੀ ਛਪੰਜਵੀਂ। Option B is the right answer. ਤੇ ਸਾਡੇ ਵਿੱਤ ਮੰਤਰੀ ਕੌਣ ਆ? ਨਿਰਮਲਾ ਸੀਤਾਰਮਨ। ਨੈਕਸਟ ਹੈ ਜੀ, ਇਹ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਸੈਂਟਰ ਦੇ ਆ। ਠੀਕ ਹੈ, ਸਾਡੇ ਪੰਜਾਬ ਦੇ ਵਿੱਤ ਮੰਤਰੀ ਕੌਣ ਆ? ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਲਿਖੋ, ਹਰਪਾਲ ਸਿੰਘ ਚੀਮਾ। ਹਾਲ ਹੀ ਵਿੱਚ ਇੰਡੀਆ ਕੋਸਟ ਗਾਰਡ ਅਤੇ Indian Council of Agriculture Research ਵਿਚਕਾਰ ਇੱਕ ਰਡਾਰ ਸਟੇਸ਼ਨ ਸਥਾਪਨਾ ਲਈ ਸਮਝੌਤਾ ਹੋਇਆ ਤੇ ਇਹ ਸਮਝੌਤਾ ਕਿ ਕਿਹੜੇ ਰਾਜ ਦੀ ਕਾਸਰਗੋਡ ਵਿੱਚ ਆਈ ਸੀ ਏ ਆਰ ਕੈਂਪਸ ਦੇ ਵਿੱਚ ਕੀਤਾ ਗਿਆ? ਤਾਂ ਇਹ ਜਿਹੜਾ ਸਮਝੌਤਾ ਵਾ ਕੇਰਲ ਰਾਜ ਦੇ ਨਾਲ ਹੋਇਆ ਵਾ, ਇੰਡੀਅਨ ਕੋਸਟ ਗਾਰਡ ਦਾ ਕੇਰਲ ਦੀ Indian Council of Agriculture Research ਦੇ ਵਿਚਕਾਰ। ਠੀਕ ਹੈ, ਕੇਰਲ ਦੇ ਕਾਸਰਗੋਡ ਵਿੱਚ ਆਈ ਸੀ ਏ ਆਰ ਕੈਂਪਸ ਵਿੱਚ ਇੱਕ ਰਡਾਰ ਸਟੇਸ਼ਨ ਸਥਾਪਿਤ ਕਰਨ ਲਈ ਇੰਡੀਆ ਕੋਸਟ ਗਾਰਡ ਅਤੇ Indian Council of Agriculture Research ਵਿਚਕਾਰ ਇਹ ਸਮਝੌਤਾ ਹੋਇਆ। ਹੁਣ ਕੇਰਲ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਕੇਰਲ, ਕੇਰਲ ਦੀ ਕੈਪੀਟਲ ਆ ਤ੍ਰਿਵੰਤਮਪੁਰਮ। ਇੱਥੋਂ ਦੇ ਚੀਫ ਮਿਨਿਸਟਰ ਆ ਪਿਨਰਈ ਵਿਜਯਨ, ਗਵਰਨਰ ਆ ਰਜਿੰਦਰ ਅਰਲੇਕਾਰ। ਕੇਰਲ ਦੇ ਵਿੱਚ ਅਨਾਈਮੁਦੀ ਸ਼ੋਲਾ ਨੈਸ਼ਨਲ ਪਾਰਕ ਆ, ਮਾਥੀਕਿਤਨ ਸ਼ੋਲਾ ਨੈਸ਼ਨਲ ਪਾਰਕ ਆ, ਪਵਡਮ ਸ਼ੋਲਾ ਨੈਸ਼ਨਲ ਪਾਰਕ ਆ, ਸਾਇਲੈਂਟ ਵੈਲੀ ਨੈਸ਼ਨਲ ਪਾਰਕ ਆ, ਐਰਵੀਕੁਲਮ ਨੈਸ਼ਨਲ ਪਾਰਕ ਆ, ਪੈਰੀਆਰ ਵਾਈਲਡ ਲਾਈਫ ਸੈਂਚੁਰੀ ਆ। ਕੇਰਲ ਟੂਰਿਜ਼ਮ ਨੂੰ ਸਭ ਤੋਂ ਦਿਲਚਸਪ ਦਿਲਚਸਪ ਸੋਸ਼ਲ ਮੀਡੀਆ ਮੁਹਿੰਮ ਲਈ P A T A Gold Award ਦੋ ਹਜ਼ਾਰ ਪੱਚੀ ਨਾਲ ਸਨਮਾਨਿਤ ਕੀਤਾ ਗਿਆ। ਕੇਰਲ ਨੂੰ ਭਾਰਤ ਦਾ ਪਹਿਲਾ ਪੂਰੀ ਤਰ੍ਹਾਂ ਡਿਜੀਟਲ ਸਾਖਰਤਾ ਰਾਜ ਐਲਾਨਿਆ ਗਿਆ। ਕੇਰਲ ਵਿੱਚ ਤਾਜ਼ੇ ਪਾਣੀ ਦੇ ਕੇਕੜਿਆਂ ਦੀ ਪ੍ਰਜਾਤੀ ਦੀ ਖੋਜ ਕੀਤੀ ਗਈ। ਕੇਰਲ ਵਿੱਚ ਗਿਆਰ੍ਹਵਾਂ ਮਾਲਾਬਾਰ ਰਿਵਰ ਫੈਸਟੀਵਲ ਆਯੋਜਿਤ ਕੀਤਾ ਗਿਆ। ਕੇਰਲ ਵਿੱਚ ਨਵੀਂ ਡਰੈਗਨ ਫਲਾਈ ਪ੍ਰਜਾਤੀ ਲੀਰੀਓਥੈਮਿਸ ਅਬਰਾਹਿਮੀ ਦੀ ਖੋਜ ਹੋਈ। ਕੇਰਲ ਦਾ ਅਰਥੁਕਲ ਪੁਲਿਸ ਸਟੇਸ਼ਨ ਭਾਰਤ ਦਾ ਪਹਿਲਾ I S O ਪ੍ਰਮਾਣਿਤ ਸਟੇਸ਼ਨ ਬਣਿਆ। ਕੇਰਲ ਦਾ ਪਹਿਲਾ ਸਕਿਨ ਬੈਂਕ ਤ੍ਰਿਵੰਤਪੁਰਮ ਵਿੱਚ ਖੁੱਲ੍ਹੇਗਾ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਰਾਜ ਦੀ ਬਿਜਲੀ ਸਮਰੱਥਾ ਤੀਹ ਹਜ਼ਾਰ ਮੈਗਾਵਾਟ ਤੱਕ ਵੱਧ ਗਈ? ਹਾਂਜੀ, ਤੀਹ ਹਜ਼ਾਰ ਮੈਗਾਵਾਟ ਤੱਕ ਵਧੀ ਆ ਬਿਜਲੀ ਸਮਰੱਥਾ ਛੱਤੀਸਗੜ੍ਹ ਦੀ। Option C is the right answer. ਹਾਂਜੀ, ਛੱਤੀਸਗੜ੍ਹ ਦੀ ਬਿਜਲੀ ਸਮਰੱਥਾ ਤੀਹ ਹਜ਼ਾਰ ਮੈਗਾਵਾਟ ਤੱਕ ਵਧੀ ਆ। ਹੁਣ ਇਹ ਛੱਤੀਸਗੜ੍ਹ ਦੀ ਵਧੀ ਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਛੱਤੀਸਗੜ੍ਹ। ਛੱਤੀਸਗੜ੍ਹ ਦੀ ਕੈਪੀਟਲ ਆ ਰਾਏਪੁਰ। ਇਥੋਂ ਦੇ ਚੀਫ ਮਿਨਿਸਟਰ ਆ ਵਿਸ਼ਨੂੰ ਦਿਓ ਸਾਈ ਤੇ ਗਵਰਨਰ ਆ ਰੈਮਨ ਡੇਕਾ। ਨੈਕਸਟ ਹੈ, ਹਾਲ ਹੀ ਵਿੱਚ ਵਿਸ਼ਵ ਮੁੱਕੇਬਾਜ਼ੀ ਚੈਂਪੀਅਨਸ਼ਿਪ ਕਿੱਥੇ ਸ਼ੁਰੂ ਹੋਈ ਹੈ? ਹਾਂਜੀ, ਵਿਸ਼ਵ ਮੁੱਕੇਬਾਜ਼ੀ ਚੈਂਪੀਅਨਸ਼ਿਪ ਇਹ ਯੂਕੇ ਦੇ ਵਿੱਚ ਸ਼ੁਰੂ ਹੋਈ। Option B is the right answer, U K ਯਾਨੀ ਕਿ ਯੂਨਾਈਟਿਡ ਕਿੰਗਡਮ ਵਿੱਚ। ਨੈਕਸਟ ਹੈ, ਹਾਲ ਹੀ ਵਿੱਚ ਅੰਤਰਰਾਸ਼ਟਰੀ ਚੈਰਿਟੀ ਦਿਵਸ ਕਦੋਂ ਮਨਾਇਆ ਗਿਆ? ਸਸਟੇਨੇਬਲ ਡਿਵੈਲਪਮੈਂਟ ਗੋਲਸ ਨੂੰ ਪ੍ਰਾਪਤ ਕਰਨ ਦੇ ਲਈ ਹਰੇਕ ਸਾਲ ਅੰਤਰਰਾਸ਼ਟਰੀ ਚੈਰਿਟੀ ਦਿਵਸ ਮਨਾਇਆ ਜਾਂਦਾ। ਇਹ ਚੈਰਿਟੀ ਦਿਵਸ ਪੰਜ ਸਤੰਬਰ ਨੂੰ ਮਨਾਇਆ ਜਾਂਦਾ। Option B is the right answer. ਹੁਣ ਸਤੰਬਰ ਦੇ ਇੰਪੋਰਟੈਂਟ ਡੇ ਦੀ ਗੱਲ ਆ, ਤਾਂ ਦੋ ਸਤੰਬਰ ਨੂੰ ਵਿਸ਼ਵ ਨਾਰੀਅਲ ਦਿਵਸ ਮਨਾਇਆ ਗਿਆ, ਤਿੰਨ ਸਤੰਬਰ ਨੂੰ ਸਕਾਈ ਸਕ੍ਰੈਪਰ ਡੇ ਮਨਾਇਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਰੀਅਲ ਰਿਦਮ ਐਂਡ ਸੋਲ ਦੋ ਹਜ਼ਾਰ ਪੱਚੀ ਪ੍ਰੋਗਰਾਮ ਕਿੱਥੇ ਆਯੋਜਿਤ ਕੀਤਾ ਗਿਆ? ਹਾਂਜੀ, ਰੀਅਲ ਰਿਦਮ ਐਂਡ ਸੋਲ ਦੋ ਹਜ਼ਾਰ ਪੱਚੀ ਪ੍ਰੋਗਰਾਮ ਇਹ ਆਯੋਜਿਤ ਕੀਤਾ ਗਿਆ ਨੇਪਾਲ ਦੇ ਵਿੱਚ। ਤੇ ਇਹ ਜਿਹੜਾ ਪ੍ਰੋਗਰਾਮ ਆ, ਸੰਸਕ੍ਰਿਤੀ ਦਾ ਪ੍ਰੋਗਰਾਮ ਆ, ਸੱਭਿਆਚਾਰਕ ਦਾ ਪ੍ਰੋਗਰਾਮ ਆ, ਜੋ ਨੇਪਾਲ ਅਤੇ ਰੂਸ ਦੇ ਸੱਭਿਆਚਾਰ ਦੇ ਆਦਾਨ ਪ੍ਰਦਾਨ ਨੂੰ ਦਰਸਾਉਂਦਾ। ਹੁਣ ਨੇਪਾਲ ਦੀ ਗੱਲ ਹੋਈ ਹੈ ਇੱਥੇ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਨੇਪਾਲ। ਨੇਪਾਲ ਦੀ ਕੈਪੀਟਲ ਆ ਕਾਠਮਾਂਡੂ, ਕਰੰਸੀ ਆ ਨੇਪਾਲੀਜ਼ ਰੁਪਈਆ, ਪ੍ਰਾਈਮ ਮਿਨਿਸਟਰ ਆ ਕੇਪੀ ਸ਼ਰਮਾ ਓਲੀ, ਪ੍ਰੈਜ਼ੀਡੈਂਟ ਆ ਰਾਮਚੰਦਰ ਪੌਡੇਲ। ਨੇਪਾਲ ਦੇ ਆ ਕਾਮੀ ਰੀਤਾ ਸ਼ੇਰਪਾ, ਇਹਨਾਂ ਨੇ ਇਕੱਤੀਵੀਂ ਵਾਰ ਮਾਊਂਟ ਐਵਰੈਸਟ ਤੇ ਚੜ੍ਹਾਈ ਕਰਕੇ ਇੱਕ ਨਵਾਂ ਰਿਕਾਰਡ ਬਣਾਇਆ।
ਨੇਪਾਲ ਅਧਿਕਾਰਿਤ ਤੌਰ ਤੇ ਅੰਤਰਰਾਸ਼ਟਰੀ ਬਿਗ ਕੈਟ ਅਲਾਇੰਸ ਵਿੱਚ ਸ਼ਾਮਿਲ ਹੋਇਆ। ਨੇਪਾਲ ਵਿੱਚ ਭਾਰਤੀ ਦੂਤਾਵਾਸ ਨੇ ਹਿੰਦੀ ਸਾਹਿਤ ਉਤਸਵ ਦਾ ਆਯੋਜਨ ਕੀਤਾ। ਨੇਪਾਲ ਦੱਖਣ ਪੂਰਬੀ ਏਸ਼ੀਆ ਖੇਤਰ ਦਾ ਪਹਿਲਾ ਦੇਸ਼ ਬਣਿਆ ਜਿਸ ਨੂੰ ਰੂਬੇਲਾ ਮੁਕਤ ਐਲਾਨਿਆ ਗਿਆ। ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨ ਲਈ ਟਿਕਟੌਕ ਨੇ ਨੇਪਾਲ ਟੂਰਿਜ਼ਮ ਬੋਰਡ ਨਾਲ ਸਮਝੌਤਾ ਕੀਤਾ। ਨੇਪਾਲ ਨੇ ਸੈਰ ਸਪਾਟੇ ਨੂੰ ਹੁਲਾਰਾ ਦੇਣ ਲਈ ਪਰਬਤ ਰੋਹੀਆਂ ਨੂੰ ਸਤਾਨਵੇਂ ਹਿਮਾਲਿਆਈ ਚੋਟੀਆਂ ਤੇ ਮੁਫਤ ਚੜ੍ਹਾਈ ਦੀ ਪੇਸ਼ਕਸ਼ ਕੀਤੀ। ਨੇਪਾਲ ਵਿੱਚ ਗਾਈ ਯਾਤਰਾ ਤਿਉਹਾਰ ਮਨਾਇਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਜਾਰੀ ਕੀਤੀ ਗਈ N I R F ranking ਦੋ ਹਜ਼ਾਰ ਪੱਚੀ ਵਿੱਚ ਕੌਣ ਸਿਖਰ ਤੇ ਰਿਹਾ? ਨੈਸ਼ਨਲ ਇੰਸਟੀਚਿਊਟ ਰੈਂਕਿੰਗ ਫਰੇਮਵਰਕ ਜਾਰੀ ਕੀਤੀ ਗਈ ਹੈ, ਜਿਹਦੇ ਵਿੱਚ ਟੌਪ ਤੇ ਰਹੀ I I T Madras. Option B is the right answer. Second ਤੇ ਰਿਹਾ ਆਈ I T Bengaluru, ਠੀਕ ਹੈ, ਇਸ ਲਿਸਟ ਦੇ ਵਿੱਚ, ਤੇ ਥਰਡ ਤੇ ਰਿਹਾ ਆਈ I T Mumbai. ਹੁਣ ਆਈ I T ਦੀ ਗੱਲ ਆ ਤਾਂ ਆਈ I T Mahas ਦੇ ਕੈਂਪਸ ਵਿੱਚ ਇੰਡੀਅਨ ਆਰਮੀ ਰਿਸਰਚ ਸੈੱਲ ਅਗਨੀਸੋਧ ਦੀ ਸਥਾਪਨਾ ਕੀਤੀ ਗਈ। ਆਈ I T Madras ਨੇ ਖੇਤੀਬਾੜੀ ਰਹਿੰਦ ਖੂੰਹਦ ਆਧਾਰਿਤ ਪੈਕਿੰਗ ਸਮੱਗਰੀ ਵਿਕਸਿਤ ਕੀਤੀ। ਆਈ I T Guwahati the team ਨੇ ਬਾਂਸ ਨੂੰ ਆਟੋਮੋਬਾਈਲ ਲਈ ਢਾਲਿਆ। ਆਈ I T Madras ਨੇ ਭਾਰਤ ਦੀ ਸਭ ਤੋਂ ਹਲਕੀ ਵੀਲਚੇਅਰ ਵਾਈ ਡੀ ਵਨ ਲਾਂਚ ਕੀਤੀ। ਆਈ I T Delhi ਨੇ ਐਸ ਸੀ ਐਸ ਟੀ ਉਮੀਦਵਾਰਾਂ ਲਈ ਪਹਿਲੀ ਵਿਸ਼ੇਸ਼ ਪੀ ਐਚ ਡੀ ਦਾਖਲਾ ਮੁਹਿੰਮ ਸ਼ੁਰੂ ਕੀਤੀ। I I T Delhi Q S World University Ranking ਦੋ ਹਜ਼ਾਰ ਛੱਬੀ ਵਿੱਚ ਟੌਪ ਤੇ ਰਿਹਾ। ਐਮਜ਼ ਨੇ ਆਈ I T Delhi ਨਾਲ ਮਿਲ ਕੇ A I Centre of Excellence ਨਾਲ ਸਮਝੌਤਾ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਅਤੇ ਕਿਹੜੇ ਦੇਸ਼ ਦੇ ਵਿਚਕਾਰ ਕਾਰਬਨ ਵਪਾਰ ਅਤੇ ਹਰੇ ਨਿਵੇਸ਼ ਨੂੰ ਵਧਾਉਣ ਲਈ ਜੇ ਸੀ ਐਮ ਸਮਝੌਤਾ ਹੋਇਆ? ਹਾਂਜੀ, ਭਾਰਤ ਅਤੇ ਜਾਪਾਨ ਦੇ ਵਿਚਕਾਰ ਕਾਰਬਨ ਵਪਾਰ ਅਤੇ ਹਰੇ ਨਿਵੇਸ਼ ਨੂੰ ਵਧਾਉਣ ਲਈ ਜੇ ਸੀ ਐਮ ਸਮਝੌਤਾ ਹੋਇਆ। Option C is the right answer. ਹੁਣ ਇਹ ਸਮਝੌਤਾ ਜਾਪਾਨ ਦੇ ਨਾਲ ਹੋਇਆ। ਜੇ ਸੀ ਐਮ ਦੀ ਫੁੱਲ ਫਾਰਮ ਕੀ ਹੈ? ਜੁਆਇੰਟ ਕ੍ਰੈਡਿਟ ਮਕੈਨਿਜ਼ਮ, ਠੀਕ ਹੈ। ਤੇ ਇਹ ਸਮਝੌਤਾ ਕਾਰਬਨ ਕ੍ਰੈਡਿਟ ਵਪਾਰ, ਟੈਕਨੋਲੋਜੀ ਟ੍ਰਾਂਸਫਰ ਅਤੇ ਜਲਵਾਯੂ ਵਿੱਤ ਨੂੰ ਬਣਾ ਵਧਾਵੇਗਾ। ਹੁਣ ਜਾਪਾਨ ਦੇ ਨਾਲ ਇਹ ਸਮਝੌਤਾ ਹੋਇਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਜਾਪਾਨ। ਜਾਪਾਨ ਦੀ ਕੈਪੀਟਲ ਆ ਟੋਕੀਓ, ਕਰੰਸੀ ਆ ਜਾਪਾਨੀ ਯੇਨ, ਪ੍ਰਾਈਮ ਮਿਨਿਸਟਰ ਆ ਸ਼ਿਗੇਰੂ ਇਸ਼ਿਬਾ। ਜਾਪਾਨ ਵਿੱਚ ਪ੍ਰਧਾਨ ਮੰਤਰੀ ਮੋਦੀ ਨੂੰ ਸ਼ੁਭ ਦਾਰੂਮਾ ਗੁੱਡੀ ਭੇਟ ਕੀਤੀ ਗਈ। ਐਫ I S U ਵਿਸ਼ਵ ਯੂਨੀਵਰਸਿਟੀ ਗੇਮਸ ਦੋ ਹਜ਼ਾਰ ਪੱਚੀ ਦੀ ਸੂਚੀ ਵਿੱਚ ਜਾਪਾਨ ਟੌਪ ਤੇ ਰਿਹਾ, ਜਦਕਿ ਭਾਰਤ ਵੀਹਵੇਂ ਸਥਾਨ ਤੇ ਰਿਹਾ। ਸੀ ਜੂਚੀ ਨੇ ਜਾਪਾਨ ਓਪਨ ਬੈਡਮਿੰਟਨ ਦੋ ਹਜ਼ਾਰ ਪੱਚੀ ਵਿੱਚ ਪੁਰਸ਼ ਸਿੰਗਲਜ਼ ਦਾ ਖਿਤਾਬ ਜਿੱਤਿਆ। ਟੋਕੀਓ ਵਿੱਚ ਸੋਲ੍ਹਵਾਂ ਭਾਰਤ ਵਪਾਰ ਮੇਲਾ ਆਯੋਜਿਤ ਕੀਤਾ ਗਿਆ। ਜਾਪਾਨ ਦੇ ਮਾਊਂਟ ਸ਼ਿਨਮੋਇਡਾਕੇ ਜਵਾਲਾਮੁਖੀ ਜਾਪਾਨ ਦੇ ਵਿੱਚ ਫਟਿਆ। ਜਾਪਾਨ ਨੇ ਐਚ ਟੂ ਏ ਰਾਕੇਟ ਤੋਂ ਜਲਵਾਯੂ ਪਰਿਵਰਤਨ ਨਿਗਰਾਨੀ ਉਪਗ੍ਰਹਿ ਲਾਂਚ ਕੀਤਾ। ਜਾਪਾਨ ਦੀ ਆਬਾਦੀ ਵਿੱਚ ਲਗਾਤਾਰ ਚੌਦ੍ਹਵੇਂ ਸਾਲ ਗਿਰਾਵਟ ਆਈ। ਜਾਪਾਨ ਨੇ ਛੇ ਘੰਟਿਆਂ ਵਿੱਚ three D printed railway station ਬਣਾਇਆ। ਨੈਕਸਟ ਹੈ, ਕਿਸ ਆਈ I T ਨੇ ਹਾਲ ਹੀ ਵਿੱਚ ਭਾਰਤੀ ਭਾਸ਼ਾਵਾਂ ਅਤੇ ਵਿਰਾਸਤ ਲਈ ਏ I tool ਵਿਕਸਿਤ ਕੀਤੇ? ਭਾਰਤੀ ਭਾਸ਼ਾਵਾਂ ਅਤੇ ਵਿਰਾਸਤ ਲਈ ਏ I tool ਵਿਕਸਿਤ ਕੀਤੇ ਆ ਆਈ I T ਜੋਧਪੁਰ ਨੇ। Option B is the right answer. Next ਹੈ, ਕਿਸ ਰਾਜ ਸਰਕਾਰ ਨੇ ਹਾਲ ਹੀ ਵਿੱਚ ਪਤਝੜ ਕੈਲੰਡਰ ਦੋ ਹਜ਼ਾਰ ਪੱਚੀ ਲਾਂਚ ਕੀਤਾ? ਪਤਝੜ ਕੈਲੰਡਰ ਦੋ ਹਜ਼ਾਰ ਪੱਚੀ ਲਾਂਚ ਕੀਤਾ ਵਾ ਮੇਘਾਲਿਆ ਦੀ ਰਾਜ ਸਰਕਾਰ ਨੇ। Option A is the right answer. Meghalaya ਨੇ ਪਤਝੜ ਕੈਲੰਡਰ ਲਾਂਚ ਕੀਤਾ। ਹੁਣ ਤਾਂ ਦੇਖ ਸਕਦੇ ਹੋ ਮੈਪ ਦੇ ਵਿੱਚ ਮੇਘਾਲਿਆ। ਮੇਘਾਲਿਆ ਦੀ ਕੈਪੀਟਲ ਕੀ ਆ? ਸ਼ਿਲੋਂਗ। ਇੱਥੋਂ ਦੇ ਚੀਫ ਮਿਨਿਸਟਰ ਆ ਕੌਨਰਾਡ ਸੰਗਮਾ, ਗਵਰਨਰ ਆ ਸੀ ਐਚ ਵਿਜੇ ਸ਼ੰਕਰ। ਮੇਘਾਲਿਆ ਸਰਕਾਰ ਨੇ ਸੈਰ ਸਪਾਟਾ ਵਿਭਾਗ ਦੀ ਪਹਿਲ ਕਦਮੀ ਤਹਿਤ ਪਤਝੜ ਕੈਲੰਡਰ ਦੋ ਹਜ਼ਾਰ ਪੱਚੀ ਲਾਂਚ ਕੀਤਾ। ਮੇਘਾਲਿਆ ਵਿੱਚ ਝਾੜੀਆਂ ਦੇ ਡੱਡੂਆਂ ਦੀਆਂ ਦੋ ਨਵੀਆਂ ਪ੍ਰਜਾਤੀਆਂ ਖੋਜੀਆਂ ਗਈਆਂ। ਮੇਘਾਲਿਆ ਵਿੱਚ ਬਹਿਦੇਨ ਖਲਮ ਤਿਉਹਾਰ ਮਨਾਇਆ ਗਿਆ। ਮੇਘਾਲਿਆ ਵਿੱਚ ਦੋ ਦਿਨਾਂ ਦਾ ਰਾਸੌਂਗ ਰਾਸ਼ਟਰੀ ਕਬਾਇਲੀ ਸੰਗੀਤ ਉਤਸਵ ਸਮਾਪਤ ਹੋਇਆ। ਮੇਘਾਲਿਆ ਰਾਜ ਦੇ ਬਜਟ ਦਾ ਅੱਠ ਪਰਸੈਂਟ ਸਿਹਤ ਲਈ ਅਲਾਟ ਕੀਤਾ ਗਿਆ, ਜੋ ਕਿ ਪੂਰੇ ਭਾਰਤ ਵਿੱਚ ਸਭ ਤੋਂ ਵੱਧ ਆ। ਮੇਘਾਲਿਆ ਨੇ ਆਧਾਰ ਤਸਦੀਕ ਵਿੱਚ ਸ਼ਾਨਦਾਰ ਕੰਮ ਲਈ U I D A I ਤੋਂ ਦੋ ਪੁਰਸਕਾਰ ਜਿੱਤੇ। ਲਗਭਗ ਇੱਕ ਦਹਾਕੇ ਦੀ ਪਾਬੰਦੀ ਤੋਂ ਬਾਅਦ ਮੇਘਾਲਿਆ ਵਿੱਚ ਪਹਿਲੀ ਵਿਗਿਆਨਿਕ ਕੋਲਾ ਖਾਣ ਦਾ ਉਦਘਾਟਨ ਕੀਤਾ ਗਿਆ। ਮੇਘਾਲਿਆ ਦੋ ਹਜ਼ਾਰ ਸਤਾਈ ਵਿੱਚ ਉਨਤਾਲੀਵੀਆਂ ਰਾਸ਼ਟਰੀ ਖੇਡਾਂ ਦੀ ਮੇਜ਼ਬਾਨੀ ਕਰੇਗਾ। ਨੈਕਸਟ ਹੈ, ਹਾਲ ਹੀ ਵਿੱਚ ਵਿੱਤੀ ਸਾਲ ਦੋ ਹਜ਼ਾਰ ਛੱਬੀ ਦੀ ਪਹਿਲੀ ਤਿਮਾਹੀ ਵਿੱਚ ਭਾਰਤ ਵਿੱਚ ਐਫ ਡੀ I ਵਿੱਚ ਕਿੰਨੇ ਪ੍ਰਤੀਸ਼ਤ ਵਾਧਾ ਹੋਇਆ? F D I, foreign direct investment, ਜਿਹੜੀ ਕੋਈ ਬਾਹਰਲੀ ਕੰਪਨੀ ਸਾਡੇ ਇੱਧਰ ਆ ਕੇ ਭਾਰਤ ਦੇ ਵਿੱਚ ਇਨਵੈਸਟ ਕਰਦੀ ਆ, ਉਹਨੂੰ ਐਫ ਡੀ I ਬੋਲਿਆ ਜਾਂਦਾ। ਤੇ ਇਸ ਦੇ ਵਿੱਚ ਕਿੰਨੇ ਪਰਸੈਂਟ ਦਾ ਵਾਧਾ ਹੋਇਆ? ਪੰਦਰਾਂ percent the. Option C is the right answer. ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ ਤੇ ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.